ਲੋ ਜੀ ਮਿੱਤਰੋ, ਲੈ ਚੱਲੇ ਆ ਸਾਡੇ ਵੀਰ ਭੈਰੋ ਮਾਜਰੇ ਵਾਲੇ Indofarm 3 cylinder ਵਾਲਾ 3055 NB। ਲੈ ਬਾਈ, ਆਵਾਜ਼ ਕਰੋ Ford ਦੀ ਕਿਆ ਕਹਿੰਦੀ ਹੈ ਜੀ।
ਆਵਾਜ਼ ਬਹੁਤ ਸੋਹਣੀ ਆ, ਹੋਰ ਗੱਲਾਂ ਜਿਹਾ ਕਰਦਾ।
ਹਾਂ, ਆਵਾਜ਼। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਅੱਜ ਆਪਾਂ ਟਰੈਕਟਰ ਦੇਣਾ ਜੀ ਨਵਾਂ Indofarm। ਤੁਹਾਨੂੰ ਪਤਾ ਆਪਣੇ ਪਿਛਲੇ 5-6 ਦਿਨਾਂ 'ਚ ਵਧੀਆ ਟਰੈਕਟਰ ਵਿਕੇ ਆ। ਇਹ ਬਾਈ ਨੇ ਆਵੇ ਸਾਡੇ ਭੈਰੋ ਮਾਜਰੇ ਤੋਂ, ਬਾਕੀ ਬਣੇ ਰਹੋ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਬਾਈ ਨਵੇਂ ਬਲੌਗ 'ਚ। ਤੇ ਅੱਜ ਬਾਈ ਆਪਾਂ ਟਰੈਕਟਰ ਦੇ ਰਹੇ ਹਾਂ ਹੋਰ ਇੱਕ, ਤੁਹਾਨੂੰ ਵੀ ਦਿਖਾ ਵੀ ਇੱਧਰ ਨੂੰ। ਤੇ ਨਵਾਂ ਟਰੈਕਟਰ ਦੇਣਾ ਆਪਾਂ ਨੇ ਭੈਰੋ ਮਾਜਰੇ ਦੇਣਾ ਟਰੈਕਟਰ। ਸੌਦਾ ਤਾਂ ਬਾਈ ਨਾ ਵੈਸੇ ਹੋ ਵੀ ਕਈ ਦਿਨ ਦਾ ਹੋਇਆ ਵਾ, ਤੇ ਬਾਕੀ ਦੇਣਾ ਅੱਜ ਆ। ਬਾਕੀ ਮਾਮੇ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਬੁੱਗੇ ਸਾਰਿਆਂ ਨੂੰ, Jaggu Mahal channel ਦੇਖਣ ਵਾਲਿਆਂ ਨੂੰ, ਛੋਟਿਆਂ ਨੂੰ ਪਿਆਰ, ਬੜਿਆਂ ਦੇ ਗੋਡੀ ਹੱਥ। ਤੇ ਟਰੈਕਟਰ ਦੇਣਾ ਭੈਰੋ ਮਾਜਰੇ, ਸਾਡਾ ਫੇਵਰਟ ਪਿੰਡ ਹੈ ਇਹ। ਬਾਈ ਉਹਨੇ ਹਰਦੀਪ ਵੀਰਾ ਆ ਜਾ ਮਿੱਤਰ। ਬਾਈ ਨੂੰ ਕੋਲ ਪਹਿਲਾਂ ਵੀ ਟਰੈਕਟਰ ਆਪਣਾ Indofarm 30 55 30 65 55 30 55 DI।
3055 ਜੀ। ਹਾਂਜੀ ਜੀ।
ਲੈ ਬਾਈ,
ਤੇ ਦੱਸੋ ਦੁਬਾਰਾ ਕਿਵੇਂ ਮੂਡ ਬਣ ਗਿਆ ਜੀ ਫਿਰ? ਟਰੈਕਟਰ ਫਿੱਟ ਚੱਲੇ ਦੂਜਾ
ਪਹਿਲਾਂ ਆਪਾਂ ਟਰੈਕਟਰ ਲਿੱਤਾ ਸੀਗਾ ਜੀ, ਵਧੀਆ ਵਧੀਆ ਲੱਗਿਆ, ਆਪਾਂ 2-3 ਸਾਲ ਚਲਾਇਆ ਜੀ ਟਰੈਕਟਰ ਜੀ ਉਹ।
2022 ਮਾਡਲ ਕੀ ਹੈ ਜੀ?
ਤੇ ਇਸ ਕਰਕੇ ਜੀ ਪਹਿਲਾਂ ਵੀ ਆਪਣੇ ਕੋਲ ਜਿਹੜਾ ਹੁਣ ਦਿੱਤਾ ਵਿੱਚ ਉਹ ਵੀ Indofarm ਸੀਗਾ ਜੀ, ਤਾਂ ਸਾਡਾ ਉਹ ਚਲਾਈ ਦਾ ਬਾਕੀ ਖਰਚਾ ਪਾਣੀ ਵਧੀਆ ਲੱਗਾ ਜੀ। ਇਸ ਕਰਕੇ ਸਾਡਾ ਇਹ 'ਤੇ ਮਨ ਸੀਗਾ ਤੇ ਤਾਂ ਅਸੀਂ ਆਪਣੇ ਪਿੰਡ ਆਪਣੇ 6-7 ਟਰੈਕਟਰ ਹੋਣਗੇ ਜੀ ਜਿਹੜੇ ਹੁਣ
ਬਾਈ ਕਿੰਨੇ ਟਰੈਕਟਰ ਹੋਣਗੇ ਆਪਣੇ ਪਿੰਡ?
10 ਦੇ ਕਰੀਬ ਹੋ ਗਏ ਹੋਣੇ
10 ਦੇ ਕਰੀਬ ਹੋਣਗੇ।
ਇੰਡੋ ਫਾਰਮ ਹੈ। ਹਾਂ, ਸਾਰੇ ਆਪਣੇ ਕੋਲੇ ਗਏ ਹੋਏ ਆ।
ਹਾਂ, 2-3 ਸਾਲ 'ਚ ਜਿਹੜੇ ਵਿਕੇ ਆ ਜੀ।
ਹਾਂਜੀ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂ, ਸਹੀ ਗੱਲ, ਵਧੀਆ ਚੱਲਦਾ। ਠੀਕ ਹੈ, ਟੇਕੋ ਮੱਥਾ।
ਤੇ ਬਾਕੀ ਗੱਲ ਵੀਰੇ, ਉਹਦੇ ਵਿੱਚ ਵੀ ਆਪਾਂ Indofarm ਕੱਟਿਆ ਬਾਈ ਇਹਨਾਂ ਦਾ, ਜਿਹੜਾ ਕਾਲਾ ਨਹੀਂ ਤਾਂ ਆਉਂਦਾ 20 50 ਮੈਸੀ ਇੰਜਣ ਵਾਲੇ, ਉਹਦਾ ਬਾਅਦ ਚ ਦਿਖਾ ਦਿੰਦੇ ਆਪਾਂ, ਕੋਈ ਗੱਲ।
ਤੇ ਟੇਕੋ। ਦਿਖਾਉਂਦੇ ਫੇਰ ਦਿਖਾਉਂਦੇ।
ਉਹ ਟਰੈਕਟਰ ਬਾਈ ਇਹਨਾਂ ਦਾ ਵਿੱਚ ਕਰਿਆ ਪਤਾ ਕਿ ਆਪਾਂ। ਬਾਕੀ ਬਾਈ ਨੇ ਦੋਨੋਂ ਭਰਾ ਨੇ, ਇਹ ਫਾਦਰ ਸਾਹਿਬ ਨੇ ਇਹਨਾਂ ਦੇ।
ਉੱਚੀ ਬੋਲ ਵੀਰ ਮਾੜਾ ਯਾਰ।
ਉੱਚੀ ਬੋਲਾਂ।
ਹਾਂ, ਆਵਾਜ਼ ਨਹੀਂ ਆ ਰਹੀ।
ਬਾਲਾ ਜੀ ਨੂੰ ਮਿਲੋ, ਬਾਲਾ ਜੀ ਨੂੰ ਗਰਮੀ ਲੱਗਦੀ ਹੈ, ਕੋਟ ਕੱਢਣ ਆਇਆ ਵਾ ਬਾਲਾ ਜੀ।
ਸਤਿ ਸ੍ਰੀ ਅਕਾਲ। ਠੰਡ ਲੱਗੇ ਤੇ ਪਾਇਆ ਕਰਨੀ ਆ ਨਾ।
ਅੱਛਾ, ਮਾਰਾ ਠੀਕ
ਇੱਕ ਬੰਦਾ ਰੱਖਣਾ, ਉਹਨੂੰ ਕਾਊਂਟਰ ਖੋਲ ਕੇ ਦੇ ਦੇਣਾ।
ਨੰਬਰਾਂ ਵਾਸਤੇ।
ਉਹਨੂੰ ਇਕੱਲੇ ਫੋਨ ਅਟੈਂਪਟ ਕਰੇ ਕਰਨੇ ਉਹਨੇ, ਠੀਕ ਨੀ?
ਚੱਕਰ ਹੋਰ ਆ ਫਿਰ।
ਹੂੰ।
ਹੈ ਮਾਮਾ ਜੀ, ਜੋਤ ਕਹਿੰਦਾ ਵੀ ਫੋਨ ਤੁਹਾਨੂੰ ਨੂੰ ਬੰਦਾ ਪੱਕਾ ਰੱਖ ਲੈਣਾ ਇੱਕ, ਉਹਨੂੰ ਕਾਊਂਟਰ ਖੋਲ ਕੇ ਦੇ ਦੇਣਾ।
ਹੂੰ
ਜਿੱਕਣਾ ਗੱਲ ਤੁਸੀਂ ਕਰਦੇ ਜਾਂ ਆਪਾਂ ਕਰਦੇ ਆ, ਜਿੱਕਣਾ ਆਪਾਂ ਬੰਦੇ ਨੂੰ ਗੱਲ ਕਰ ਜਿੱਕਣਾ ਵੀ ਐਵੇਂ ਥੋੜੀ ਕਰਨੀ ਉਹਦਾ ਹੈ।
ਫਰਕ ਪਊਗਾ, ਸਿੱਖਣਾ ਪਊਗਾ, ਪਹਿਲਾਂ ਰੈਗੂਲਟੀ ਕਰਨੀ ਪਊਗੀ ਸਾਲ ਖੰਡ, ਫਿਰ ਤਾਂ ਤਰੀਕਾ ਆ ਜੂ।
ਹਾਂ, ਫੇਰ ਆਜੋ।
ਕਿ ਨਹੀਂ ਜੀ ਗੱਲ?
ਚਲੋ ਜੀ ਮਹਾਰਾਜ, ਚਲੋ
ਆ ਜਾਓ। ਮੁਬਾਰਕਾਂ ਵੀਰੇ ਤੁਹਾਨੂੰ ਬਹੁਤ ਬਹੁਤ,
ਬਰਫੀ ਬਾਈ
ਤੁਹਾਨੂੰ ਵੀ ਮਹਾਰਾਜ।
ਮਹਾਰਾਜ ਦਿਨ
ਨੇ ਸਪੈਸ਼ਲ ਲੈ ਕੇ ਆਇਆ
ਵਧਾਈਆਂ ਬਾਈ,
ਦੁੱਗਣੀ ਰਾਤ ਚੌਗੁਣੀ ਤਰੱਕੀ
ਬਾਈ।
ਹਾਂ ਹਾਂ।
ਬਖਸ਼ੇ।
ਹੈਂ, ਤੁਸੀਂ ਵੀ ਸਪੈਸ਼ਲ ਆ ਬੰਦੇ।
ਐਨ ਟੌਪ ਦੀ ਬਰਫੀ ਹੈ।
ਹਾਂ,
ਨਹੀਂ ਤਾਂ ਮੋਤੀ ਚੂਰ ਤੇ ਚੱਲੀ ਜਾਣਾ।
ਢੋਡਾ ਬਰਫੀ ਹੈ ਬਾਈ, ਇਹ ਦੇਸੀ ਘੀ ਚ ਬਣਦੀ ਆ
ਆ ਬਾਈ ਨੂੰ ਵੀ ਦਿਓ।
ਕਿਹੜੀ?
ਢੋਡਾ ਬਰਫੀ। ਇੱਕ ਇਹਦੇ ਪਰ ਕਾਜੂ ਲੱਗਿਆ ਵਾ, ਇੱਕ ਬਦਾਮ ਲੱਗਿਆ ਹੋਇਆ। ਬਸ ਹੁਣ
ਖਾਣਾ ਤਾਕਤ ਆ ਜੂਗੀ।
ਮੈਂ ਤਾਂ ਸ਼ਗਨ ਦਾ ਤੁਹਾਨੂੰ ਦੇਣਾ ਚਾਹੀਦਾ ਹੈ ਵੀ ਸਾਡੇ ਕੋਲ ਟਰੈਕਟਰ ਚੱਲਿਆ, ਅਸੀਂ ਤਾਂ ਘਰਾਂ ਆਇਆਂ ਨੂੰ ਦੇਵਾਂਗੇ।
ਅਸੀਂ ਆਪਾਂ ਦੇਤਾ ਤੇ ਸ਼ਗਨ ਆ ਹੁਣ।
ਨਹੀਂ ਨਹੀਂ ਨਹੀਂ, ਆਇਓ ਘਰਾਂ, ਮਾਰੋ ਗੇੜਾ, ਸਾਡਾ ਆਪਣਾ ਘਰ ਆ।
ਕੋਈ ਗੱਲ ਨਹੀਂ, ਮੈਂ ਕੋਈ ਤਾਂ ਘਰ ਆ।
ਉਰੇ ਆ ਕੇ ਤਾਂ ਮੁੰਡੇ ਦਾ ਮੂਡ ਬਦਲ ਗਿਆ। ਸਮਝੇ? ਸ਼ਾਇਦ ਅਸੀਂ ਉਹਨੂੰ ਇਹ ਹਾਰ ਪਵਾ ਦੇਣੇ ਸੀ ਬੜੇ ਨੂੰ। ਤੂੰ ਪਾ ਲਓ। ਉਹ ਮੈਂ ਕਿਹਾ ਵੀ ਚੱਲ ਹੁਣ ਇੱਕ ਛੋਟਾ ਠੀਕ ਆ ਨਾਲ। ਇੱਕ ਵਾਰ ਤਾਂ ਸਾਡਾ ਮਨ ਇਹ ਹੋ ਗਿਆ ਵੀ ਐਂ ਜੋ।
ਤੇ ਬਾਕੀ ਬਾਈ ਜਿਵੇਂ ਕਿ ਤੁਹਾਨੂੰ ਦੱਸਿਆ ਵੀ ਟਰੈਕਟਰ ਚੱਲਿਆ ਆਪਣੇ ਪਿੰਡ ਜੀ ਭੈਰੋ ਮਾਜਰੇ। ਤੇ ਭੈਰੋ ਮਾਜਰੇ ਪਿੰਡ ਬਾਈ ਆਪਣੇ ਪਹਿਲਾਂ ਵੀ ਤਕਰੀਬਨ 9-10 ਟਰੈਕਟਰ ਗਏ ਹੋਏ ਨੇ। ਇੱਕ ਆਪਣੇ ਘਰ ਦੋ ਟਰੈਕਟਰ, ਬਾਈ ਇਹਨਾਂ ਕੋਲ ਵੀ ਦੂਜਾ ਟਰੈਕਟਰ ਚੱਲਿਆ ਇਹ। ਤੇ ਵਿੱਚ ਵੀ ਬਾਈ ਇਹਨਾਂ ਦਾ Indofarm ਟਰੈਕਟਰ ਆਇਆ ਆਪਣੇ ਕੋਲ, ਪੁਰਾਣਾ ਬਾਈ ਇਹਨਾਂ ਕੋਲ ਮੈਸੀ ਇੰਜਣ ਵਾਲਾ ਹੁੰਦਾ ਸੀਗਾ। ਠੀਕ ਹੈ ਜੀ। ਭੈਰੋ ਮਾਜਰੇ ਸਾਡੇ ਬੇਲੇ ਏਰੀਏ ਵਿੱਚ ਇੱਧਰ ਰਸੀਦਪੁਰ ਪਿੰਡ ਹੋ ਗਿਆ, ਉੱਥੇ ਆਪਣੇ ਤਕਰੀਬਨ 9-10 ਟਰੈਕਟਰ ਚਲੇ ਗਏ ਨੇ ਬਾਈ। ਤੇ ਇਸ ਮਹੀਨੇ ਵੀ ਆਪਣੇ ਮੰਨ ਕੇ ਚਲੋ ਵੀ 7-8 ਟਰੈਕਟਰ ਹੋ ਗਏ ਜੀ, 7 ਟਰੈਕਟਰ ਹੋ ਗਏ। ਤੇ ਬਾਕੀ ਆਪਣੇ ਕੋਲ ਬਾਕੀ ਜਿੰਨੇ ਵੀ ਟਰੈਕਟਰ ਨੇ ਸਾਰੇ ਫਿਲਹਾਲ ਦੂਜੇ ਖੜੇ ਨੇ 3 ਸਪੀਡ ਵਾਲੇ ਬੜੇ 60 ਪਾਵਰ 'ਚ। ਤੇ ਬਾਈ ਇਹਨਾਂ ਨੇ ਛੋਟਾ ਤਾਂ ਲਿੱਤਾ ਕਿਉਂਕਿ ਬਾਈ ਇਹਨਾਂ ਕੋਲ ਪਹਿਲਾਂ ਆਪਣਾ 60 ਪਾਵਰ ਟਰੈਕਟਰ ਹੈਗਾ ਸੀਗਾ ਇੱਕ। ਠੀਕ ਹੈ ਜੀ। ਤਾਂ ਕਰਕੇ ਹੁਣ ਬਾਈ ਇਹਨਾਂ ਨੇ ਤਿੰਨ ਸਿਲੰਡਰ ਵਾਲਾ ਲਿਆ, ਕਹਿੰਦੇ ਇੱਕ ਸਾਡੇ ਕੋਲ ਬੜਾ ਹੈਗਾ, ਖੇਤੀ ਖੂਤੀ ਇਹਨਾਂ ਕੋਲ ਵਧੀਆ ਬਾਈ, ਗੰਨਾ ਗੁੰਨਾ ਵੀ ਲਾਉਂਦੇ ਨੇ। ਤੇ ਬਾਈ ਇਹਨਾਂ ਦਾ ਜੋ ਬਾਈ ਇਹਨਾਂ ਨੇ ਸਭ ਤੋਂ ਬੜਾ ਕਹਿੰਦੇ ਵੀ ਟਰਾਲੀ ਨੂੰ ਗੰਨੇ ਗੁੰਨੇ ਦੀ ਖਿਚਾਈ ਨੂੰ ਜਿਵੇਂ ਕਿ ਬਹੁਤ ਵਧੀਆ ਵੀ ਟਰੈਕਟਰ ਨੂੰ ਟੋਚਨ ਟੂਚਨ ਪਾਉਣ ਦੀ ਲੋੜ ਨਹੀਂ ਪੈਂਦੀ, ਵੀ ਟਰੈਕਟਰ ਇਕੱਲਾ ਸੌਖਾ ਕਰਨਾ ਕਿਉਂਕਿ ਟਰੈਕਟਰ ਲੰਬੇ ਨੇ ਬਾਈ, ਵਜਨ ਵੀ ਹੈਗਾ ਟਰੈਕਟਰਾਂ ਦੇ ਵਿੱਚ। ਤੇ ਬਾਕੀ ਇੰਜਣ ਦਾ ਤੁਹਾਨੂੰ ਪਤਾ ਹੀ ਆ ਸੇਮ ਇਹਨਾਂ ਦਾ ਜੀਟਰ ਵਾਲੀ ਡਰਾਇੰਗ ਆ ਬਾਈ, ਇੰਜਣ ਗੇਅਰ ਦਾ ਟਰੈਕਟਰ। ਤੇ ਸਭ ਤੋਂ ਬੜੀ ਗੱਲ ਆ ਬਾਈ ਜਿਹੜੀ ਰੇਟ ਦੇ ਪੱਖ ਵਿੱਚ ਹੈਗਾ ਜ਼ਿਮੀਂਦਾਰ ਦੇ। ਠੀਕ ਹੈ ਜੀ। ਬਾਕੀ ਟਰੈਕਟਰ ਦਾ ਹਰੇਕ ਆਪਣੀ ਜਗ੍ਹਾ ਤੇ ਬਾਈ ਚੜ੍ਹਤ ਤੇ ਚੜ੍ਹਤ ਹੈ, ਹਰੇਕ ਟਰੈਕਟਰ ਵਧੀਆ ਬਾਈ, ਜਿੰਨੇ ਕੁ ਪੈਸੇ ਆ ਉੱਦਾਂ ਦਾ ਟਰੈਕਟਰ ਦੇ ਵਿੱਚ ਸਮਾਨ ਲੱਗਿਆ ਹੁੰਦਾ। ਠੀਕ ਹੈ ਜੀ। ਪਰ ਜੇ ਕਿਸੇ ਵੀਰ ਨੇ ਘੱਟ ਪੈਸਿਆਂ ਦੇ ਵਿੱਚ ਮਤਲਬ ਕਿ ਸਾਰਨਾ ਵੀ ਪੈਸੇ ਥੋੜ੍ਹੇ ਘੱਟ ਲਾਉਣੇ ਆ, ਤਾਂ Indofarm ਟਰੈਕਟਰ ਅੱਜ ਦੇ ਟਾਈਮ 'ਚ ਬਹੁਤ ਵਧੀਆ ਟਰੈਕਟਰ ਆ ਬਾਈ, ਵਧੀਆ ਵਿਕ ਰਿਹਾ ਟਰੈਕਟਰ। ਠੀਕ ਹੈ। ਇਕੱਲਾ ਉਹ ਅਸੀਂ ਉਹ ਨਹੀਂ ਵੇਚ ਰਹੇ, ਹੋਰ ਵੀ ਅਦਰ ਸਟੇਟਾਂ ਵਿੱਚ ਵੀ ਟਰੈਕਟਰ ਦੀ ਕਾਫੀ ਮੰਗ ਹੈ ਬਾਈ ਇਹਦੀ। ਲੋ ਜੀ ਮਿੱਤਰੋ, ਲੈ ਚੱਲੇ ਆ ਸਾਡੇ ਵੀਰ ਭੈਰੋ ਮਾਜਰੇ ਵਾਲੇ Indofarm ਤਿੰਨ ਸਿਲੰਡਰ ਵਾਲਾ 3055 NB। ਚੰਗਾ ਵੀਰੇ, ਓਕੇ ਓਕੇ। ਤੇ ਲੋ ਬਾਈ ਆਹ ਟਰੈਕਟਰ ਆਪਣਾ Ford 3600 ਤੇ ਗੰਨਾ ਲੱਗੇ ਹੋਏ ਬਾਈ ਲੇਬਰ ਵਾਲੇ ਲੱਦਣ, 95 20 ਤਾਂ ਬਾਈ। ਸਰ ਜੀ ਵੀਰੇ ਬੀਜ ਨਾ ਇਹ ਵੈਸੇ ਲੰਬਾ ਬਹੁਤ ਆ, ਇਹਦਾ ਹੁਣੇ ਹੀ ਗਿਰਿਆ ਆਹ ਪਾਣੀ।
ਇਹ ਤਾਂ ਬਹੁਤ ਤਗੜਾ ਬੀਜ ਤਾ ਇਹਦਾ, ਚੂਹੇ ਕਰਕੇ ਪਾਣੀ ਲਾਤੇ ਦੋ ਤਿੰਨ ਤਾਂ ਗਿਰ ਗਿਆ ਆਹ ਦੇ ਸਾਹਮਣੇ ਯਾਰ।
ਹਾਂ ਹਾਂ, ਪਾਣੀ ਕਰਕੇ ਥੋੜਾ ਜਿਹਾ
ਤਗੜਾ ਮਾੜਾ ਤੈਨੂੰ ਕਿਆ ਪਤਾ ਸਾਰੇ।
ਗਿਰੇ ਵੇ ਗੰਨੇ ਦਾ ਯਾਰ ਲਵਾਈ 'ਚ ਨੁਕਸਾਨ ਤਾਂ ਨਹੀਂ ਹੈ ਕੋਈ?
ਨਾ, ਇਹਦਾ ਨੁਕਸਾਨ ਕੋਈ ਨਹੀਂ ਹੈਗਾ।
ਠੀਕ ਆ, ਗਿਰਿਆ ਤਾਂ ਹੁਣੇ ਹੀ ਆ ਇਹ,
ਗਿਰਿਆ ਤਾਂ ਹੁਣੀ ਆ ਤੇ ਡੇਢ ਕੁ ਮਹੀਨੇ ਤੇ ਹੀ ਗਿਰਿਆ ਇਹ ਵੀ।
ਉਹ ਤਾਂ ਹੈ ਤਾਂ ਗੰਨਾ ਬੀਜੜਿਆ ਇਹ, ਬੀਜੜ ਹੈ ਨਾ।
ਇਹ ਵੀ ਚੜਾ, ਹਾਂ, ਇਹ ਵੀ ਚੜਾ
ਤੇ ਭਾਈ ਆਹ ਟਰੈਕਟਰ ਹੈ 94 ਮਾਡਲ, ਇੱਕ ਆਪਾਂ ਨੇ ਕੱਲ੍ਹ ਵੇਚਿਆ ਜੀ ਟਰੈਕਟਰ
ਇੱਕ ਦੇਖ ਲੈ ਜਗ੍ਹਾ
ਜਿਹੜਾ ਮੋਡੀਫਾਈ ਹੋਇਆ ਵਾ। ਤਾਂ
ਸੁੱਕਾ ਪਿਆ, ਜਿੱਥੇ ਮਰਜ਼ੀ ਹੱਥ ਲਾ ਲੈ।
ਟਰੈਕਟਰ ਸੁੱਕਾ ਬਾਈ ਸਾਰਾ ਹੀ, ਕੋਈ ਸ਼ੱਕ ਨਹੀਂ ਇਹਦੇ 'ਚ। ਤੇ ਇਹਦੀਆਂ ਬਾਈ ਲਾਈਟਾਂ ਤੇ ਲੈ ਕੇ, ਠੀਕ ਹੈ ਜੀ, ਲਾਈਟਾਂ, ਏਅਰ ਕਲੀਨਰ, ਮਗਰਾੜ, ਰਿਮ, ਠੀਕ ਹੈ ਜੀ, ਆਹ ਥੱਲੇ ਵਾਲੀਆਂ ਸਾਰਾ ਸਮਾਨ ਨਾਲ ਦਾ।
ਟੋਟਲੀ ਆਲ ਓਰੀਜਨਲ ਟਰੈਕਟਰ ਹੈ।
ਬਿਲਕੁਲ ਜੀ ਬਿਲਕੁਲ।
ਤੇ ਕੱਲ ਵੀ ਬਾਈ ਇਹਦੇ ਨਾਲ ਖੇਤ ਖੂਤ ਬਾਇਆ, ਰਿੰਮਾਂ ਦਾ ਰੰਗ ਚੈੱਕ ਕਰ ਲਓ ਬਾਈ। ਪਿੱਛੇ ਲਾਈਟਾਂ ਮਗਰਾੜ ਵਾਲੀਆਂ ਵੀ ਨਾਲ ਦੀਆਂ ਨੇ ਬਾਈ। ਠੀਕ ਆ ਜੀ, ਆਹ ਥੋੜੀ ਜਰਜੀ ਪਈ ਹੋਈ ਆ।
ਇੱਥੇ ਤੱਕ ਵੀ ਦੇਖ ਲੈ, ਲਿਫਟ ਵਾਲਾ ਉਹ ਵੀ ਲੱਗਿਆ ਵਾ।
ਕਿਹੜਾ ਵੀਰੇ?
ਪੈਪ।
ਲਿਫਟ ਵਾਲਾ ਪਾਈਪ ਹੈਗਾ, ਹਾਂ ਬਾਈ, ਲਿਫਟ ਵਾਲਾ ਪਾਈਪ ਹੈਗਾ ਇਹਨੂੰ।
ਦੇਖ ਲੈ ਹਨਾ।
ਸੌਰੀ ਵੀਰੇ, ਕੱਲ ਨੂੰ ਵਾਇਆ ਫਾਲਿਆਂ ਤੇ, 11 ਫਾਲੇ ਤੇ, ਯਾਨੀ ਕਿ ਜੇ ਤਾਂ ਛੱਡਦੇ ਤੇ ਪੂਰੇ ਫਿਰ ਤਾਂ ਹੁੰਦਾ ਤਾਂ ਬੰਦ।
ਹੂੰ ਹੂੰ ਹੂੰ।
ਫੇਰ ਯਾਨੀ ਕਿ ਮੈਂ ਕਰਿਆ ਦੂਰ, ਪਹਿਲੀ ਫਾਂਡ ਥੋੜੀ ਉੱਪਰ ਰੱਖ ਕੇ ਬਾਈ, ਦੂਈ ਵਾਰ ਐਨ ਵਾਇਆ ਕੱਢ ਕੇ।
ਇਹ ਟਰੈਕਟਰ ਯਾਰ ਬਹੁਤ ਸ਼ਾਹੀ ਆ ਇਹਦਾ।
ਸੌਰੀ ਮੈਂ ਉਹ ਮਾਰੀ ਮਾੜੀ ਸਲਫ ਮਾਰੀ, ਮੈਂ ਆਵਾਜ਼ ਚੈੱਕ ਕਰਾਈਏ। ਮੈਂ ਨਿਊਟਲ ਅੱਗੇ ਗੇਅਰ 'ਚ। ਲੈ ਬਾਈ, ਆਵਾਜ਼ ਕਰੋ Ford ਦੀ ਕਿਆ ਕਹਿੰਦੀ ਆ ਜੀ।
ਆਵਾਜ਼ ਬਹੁਤ ਸੋਹਣੀ ਆ, ਹੋਰ ਗੱਲਾਂ ਜਿਹਾ ਗੱਲਾਂ
ਹਾਂ, ਆਵਾਜ਼ ਘੈਂਟ ਆ ਬਾਈ, Ford ਵਰਗੀ ਆਵਾਜ਼। ਇਹਦੇ ਨਾਲ ਬਾਈ ਇਹ ਫਰਾਟਾ ਥੋੜਾ ਜਿਹਾ ਨਾ ਘਟਾਇਆ ਹੋਇਆ ਆਪਾਂ ਨੇ, ਘਟਾਇਆ ਵਾ ਤਾਂ ਏ ਕਿਉਂਕਿ ਜੇ ਜ਼ਿਆਦਾ ਫਰਾਟਾ ਇਹਦਾ ਆਪਾਂ ਨਾ ਬਣਾਉਂਦੇ ਆ, ਫਿਰ ਇਹ ਨਾ ਕਈ ਵਾਰ ਝੂਟੇ ਜਿਹਾ ਮਾਰੀ ਜਾਂਦਾ। ਪੱਧਰਾ ਟਰੈਕਟਰ ਆ ਬਾਈ ਸਾਰਾ, ਖੜਨੀ ਵੜਨੀ ਪੂਰੀ ਘੈਂਟ ਆ ਟਰੈਕਟਰ ਦੀ।
ਹੈ।
ਮੈਂ ਕਿਹਾ ਟਰੈਕਟਰ ਊਂ ਵੀ ਪੱਧਰਾ ਸਾਰੀ ਸਾਰੇ ਪਾਸੇ ਤੇ।
ਜੱਚਦਾ ਯਾਰ, ਕਿਸੇ ਚੀਜ਼ 'ਚ ਕੋਈ ਟੁੱਚ ਨਹੀਂ ਲੱਗੀ ਵੀ, ਉਹ ਤੋਂ ਲੈ ਕੇ ਕਿਤੇ ਵੀ ਟੁੱਚ ਨਹੀਂ ਹੈਗੀ।
ਪੰਪ ਬਾਈ ਨਾਲ ਦਾ ਹੈ ਡਾਇਫਰਾਮ ਵਾਲਿਆਂ ਨੂੰ। ਹਾਂ, ਇੱਕ ਥੋੜਾ ਜਿਹਾ ਬੈਟਰੀ ਬਾਕਸ ਯਾਰ ਥੋੜੀ ਜਿਹੀ ਮਰਾਲਾ ਨੂੰ ਹਲਕੀ ਹਲਕੀ, ਕਿਉਂਕਿ ਬਾਹਰ ਖੜਨੇ ਕਰਕੇ ਬਾਈ ਜਰਜੀ ਪਈ ਹੋਈ ਆ। ਠੀਕ ਆ। ਬਾਕੀ ਬਾਈ ਹੁਣ ਮੇਰੀ ਚੀਜ਼ ਆ ਸਰ ਜੀ ਵੀਰੇ, ਮੈਂ ਤਾਂ ਮਾੜੀ ਕਹਿਣੀ ਨਹੀਂ।
ਹਾਂ, ਪੰਗਾ ਦਾ ਆਪਣੇ ਭਾਈ ਘੋੜੀ ਨੂੰ ਸਰਾਉਂਦਾ ਹੀ ਹੁੰਦਾ ਘੁਮਾਰ।
ਠੀਕ ਆ। ਹਾਂ, ਹੁਣ ਚੱਕਰ ਹੋਰ ਆ, ਜਿਹੜਾ ਮੇਰੇ ਕੋਲ ਗਾਹਕ ਆਉਂਦੇ ਨਾ ਦੇਖਣ, ਇਹਦੇ 'ਚ ਨੁਕਸ ਉਹਨੇ ਆ ਕੇ 20 ਕੱਢ ਦੇਣੇ, 20 ਕਿਆ ਖਬਰੇ 100 ਕੱਢ ਦੇਵੇ।
ਹਾਂ ਸਹੀ ਗੱਲ।
ਠੀਕ ਆ। ਮੈਨੂੰ ਇੱਕ ਬਾਈ ਆਇਆ, ਮੈਂ ਉਹਨੂੰ ਦੱਸਣ ਲੱਗ ਗਿਆ ਟਰੈਕਟਰ ਬਾਰੇ, ਫੋਨ ਤੇ ਹੀ ਗੱਲ ਹੋਈ ਸੀ ਸੌਰੀ।
ਹੂੰ
ਉਹ ਮੈਨੂੰ ਕਹਿੰਦਾ ਯਾਰ, ਕਹਿੰਦਾ ਤੂੰ ਤਾਂ ਸਿਫਤਾਂ ਹੀ ਬਹੁਤ ਕਰਦਾ। ਮੈਂ ਕਿਹਾ ਬਾਈ ਕਿਆ ਕਰੀਏ ਹੁਣ। ਤੇ ਮੈਂ ਕਿਹਾ ਬਾਈ ਹੁਣ ਘੁਮਾਰੀ ਭਾਂਡੇ ਨੂੰ ਸੁਣਾਉਂਦੀ ਹੁੰਦੀ ਆ।
ਸਹੀ ਗੱਲ ਹੈ,
ਮੈਂ ਕਿਹਾ ਬਾਈ ਹੁਣ ਮੇਰੇ ਭਾਂਡੇ ਆ, ਮੈਂ ਉਹਨੂੰ ਮਾੜਾ ਥੋੜੀ ਕਹਿਣਾ, ਠੀਕ ਨਹੀਂ ਆਇਆ ਬਾਈ ਗੱਲ।
ਸਹੀ ਗੱਲ ਹੈ। ਆਹ ਹਾਲ ਓਰੀਜਨਲ ਆ।
ਤੇ ਹਾਂ, ਬਾਕੀ ਭਾਈ ਜੀ ਕੋਈ ਹੋਇਆ Ford ਲੈਣ ਦਾ ਸ਼ੌਕੀਨ ਤਾਂ ਆ ਕੇ ਦੇਖ ਲਿਓ ਟਰੈਕਟਰ। ਸਰਬਜੀਤ ਬਾਈ ਨੇ ਵੀ ਜਾਣਾ ਹੈ, ਬਾਈ ਦਾ ਹੋ ਰਿਹਾ ਗੰਨਾ ਲੋਡ ਉੱਧਰ।
ਉਹ ਮੇਰਾ ਰੱਸੇ ਕਸ ਹੋ ਗਏ, ਜੱਗਾ ਖੜ ਗਿਆ।
ਠੀਕ ਆ। ਨਾ ਨਾ ਠੀਕ ਆ ਸਰਬਜੀਤ ਵੀਰੇ, ਨਾਲ ਹੋ ਗਏ ਉਹਨਾਂ ਦੇ, ਦੇਖ ਲਦਾ ਮੇਰਾ ਵੀਰ।
ਓਕੇ ਆ ਗਏ ਤੇਰੇ ਕੋਲ। ਜੱਗੂ ਛਟੀਆਂ ਫੁੱਟਣ ਲੱਗ ਗਈਆਂ।
ਹਾਂ ਹਾਂ, ਛੱਟੀਆਂ ਲੱਗ ਗਈਆਂ ਬਾਈ ਜਮਾ। ਬਾਈ ਇਹ ਗੰਨਾ ਨਾ, ਇਹਦੀ ਲੰਬਾਈ ਤਕਰੀਬਨ 16 16 17 17 ਫੁੱਟ ਦੀ ਹੋਣੀ ਆ। ਇਹ ਹੁਣ ਥੋੜਾ ਜਿਹਾ ਮਹੀਨਾ ਕੁ ਪਹਿਲਾਂ ਗਿਰ ਗਿਆ ਬਾਈ, ਇੱਕ ਤਾਂ ਹਨੇਰੀ ਜੀ ਆਈ। ਇਹ ਤਾਂ ਬਾਈ ਗੰਨਾ ਦੋ ਦੋ ਵਾਰ ਵੱਢਿਆ ਗੱਬੇ ਤੇ, ਤਾਂ ਲੋਟ ਆਇਆ ਕੰਮ ਇਹਦਾ। ਠੀਕ ਹੈ ਜੀ।